ਸਤਿ ਸ਼੍ਰੀ ਅਕਾਲ ਦੋਸਤੋ, Martban ਫਿਲਮ ਦੀ ਬਹੁਤ ਹੀ ਜ਼ਿਆਦਾ ਦਰਸ਼ਕਾਂ ਨੂੰ ਉਡੀਕ ਸੀ, ਸੋ ਅੱਜ ਫਾਈਨਲੀ ਚੌਪਾਲ ਤੇ ਰਿਲੀਜ਼ ਹੋ ਚੁੱਕੀ ਹੈ Martban ਮੂਵੀ। ਸੋ ਮੇਰੇ ਨਾਲ ਅ, ਸਾਰੀ star cast with director, producer ਸਾਰੇ ਖੜੇ ਨੇ। ਸੋ ਪਹਿਲਾਂ ਆਪਾਂ ਮੇਨ ਜਿਹੜੇ ਲੀਡ ਤੇ ਨੇ ਗੁਰਚੇਤ ਚਿੱਤਰਕਾਰ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ।
ਹੀਰੋ ਹੀਰੋ ਸਾਡਾ ਹੀਰੋ ਹੈ।
ਨਹੀਂ ਜੀ,
ਨਹੀਂ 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 ਨਹੀਂ
ਬਹੁਤ ਡਾਇਰੈਕਸ਼ਨ ਬੋਬੀ ਬਾਜਵਾ ਜਿਹੜੀ ਵੀ ਫਿਲਮ ਬਣਾਉਂਦਾ ਹੈ, ਮੈਨੂੰ ਜ਼ਰੂਰ ਲੈਂਦਾ, ਚਾਹੇ ਮੈਨੂੰ ਪੈਸੇ ਘੱਟ ਦਿੰਦਾ ਹੈ।
ਅਜੇ ਤੁਹਾਡਾ ਲਾਂਭਾ ਸੀ।
ਆਈ ਲਓ।
ਇਹ ਇਹ ਮਜ਼ਾਕ ਹੈ, ਲਾਂਭਾ ਨਹੀਂ।
ਨਹੀਂ, ਮਜ਼ਾਕ ਹੈ। ਤੇ ਇਹ- ਇਹ ਲਿਖਦੇ ਨੇ ਮੇਰਾ ਕਰੈਕਟਰ, ਇਹਨਾਂ ਨੇ ਲਿਖਿਆ, ਬਹੁਤ ਸੋਹਣਾ ਕਰੈਕਟਰ ਕੀਤਾ। ਬਾਕੀ ਬਾਈ ਦੀ ਡਾਇਰੈਕਸ਼ਨ ਬਹੁਤ ਕਮਾਲ ਦੀ ਹੁੰਦੀ ਹੈ, ਸਭ ਨੂੰ ਪਤਾ ਹੈਗਾ ਹਨਾ। ਅਹ ਕਾਫੀ ਸਾਰੀਆਂ ਮੂਵੀਆਂ ਇਹਨਾਂ ਨਾਲ ਮੈਂ ਕੀਤੀਆਂ ਨੇਗੀਆਂ, ਅਹ ਬੜੀਆਂ ਬਰੀਕੀਆਂ ਦੇ ਨਾਲ ਕਰਦਾ ਹੈ। ਸਾਡੇ ਕੈਮਰਾਮੈਨ ਵੀ ਉਹ ਖੜੇ ਨੇ, ਪਿੱਛੇ ਖੜੇ ਨੇ, ਕੈਮਰੇ ਦੇ ਪਿੱਛੇ ਖੜੇ ਨੇ।
ਕੈਮਰੇ ਦੇ ਪਿੱਛੇ, ਕੈਮਰੇ ਪਿੱਛੇ।
ਅਮ ਬਹੁਤ ਵਧੀਆ ਲੱਗਦਾ ਕੰਮ ਕਰਕੇ। ਇਹਨਾਂ ਨੂੰ ਪੁੱਛ ਲਓ, ਅਸੀਂ ਆਪਦਾ ਸ਼ੂਟ ਹੁੰਦਾ ਮੈਂ ਅੱਗੇ ਕਰ ਲੈਣਾ ਹੁੰਦਾ, ਪਰ ਇਹਨਾਂ ਨੂੰ ਕਦੇ ਵੀ ਟਾਈਮ ਸਿਰ ਕਹਿ ਦੇਣਾ ਵੀ ਹਾਂ ਭਾਈ ਅਸੀਂ ਰੈਡੀ ਆ, ਕਰਾਂਗੇ।
ਵੈਸੇ ਟਾਈਮ ਕਿਵੇਂ ਕੱਢਿਆ, ਕਿਉਂਕਿ ਤੁਹਾਡੇ ਆਪਣਾ ਹੀ ਸ਼ਡਿਊਲ ਕਾਫੀ ਜ਼ਿਆਦਾ ਬਿਜ਼ੀ ਹੁੰਦਾ ਤੁਹਾਡੀ ਆਪਣੀਆਂ ਫਿਲਮਾਂ ਚੋਂ ਹੀ। ਵੈਸੇ ਸੁਣਨ ਚ ਇਹ ਆਇਆ ਕਿ ਗੁਰਚੇਤ ਚਿੱਤਰਕਾਰ ਛੇਤੀ ਛੇਤੀ ਕਿਸੇ ਨੂੰ ਟਾਈਮ ਨਹੀਂ ਦਿੰਦੇ ਹੈਗੇ।
ਨਹੀਂ, ਬਾਹਰ ਦੀਆਂ ਇਹ ਇਹਨਾਂ ਦੀ ਹੁੰਦੀ ਵਰਡਿੰਗ ਕਿ ਬਾਹਰ ਦੀਆਂ ਫਿਲਮਾਂ ਬਹੁਤ ਘੱਟ ਕਰਦੇ ਐਕਚੁਅਲੀ।
ਇਹਨਾਂ ਵਾਸਤੇ ਤਾਂ ਬਹੁਤ ਘੱਟ ਕਰਦਾ ਮੈਂ ਬਾਹਰ ਦੀਆਂ, ਬਹੁਤ ਜ਼ਿਆਦਾ ਘੱਟ ਕਰਦਾ, ਪਰ ਇਹ ਇਹਨਾਂ ਨੂੰ ਮੈਂ ਕਦੇ ਜਵਾਬ ਨਹੀਂ ਦਿੱਤਾ, ਪੁੱਛ ਲਓ ਇਹਨਾਂ ਦਾ। ਹਾਂ, ਕਿਉਂਕਿ ਮੈਨੂੰ ਇਹਨਾਂ ਦੀ ਡਾਇਰੈਕਸ਼ਨ ਬਹੁਤ ਪਸੰਦ ਹੈ।
ਸੋ ਅੱਜ ਫਾਈਨਲੀ ਰਿਲੀਜ਼ ਹੋ ਚੁੱਕੀ ਹੈ, ਹੈ ਨਾ? ਸੋ ਸਾਡੀ ਆਡੀਅੰਸ ਨੂੰ ਕੀ ਕਹਿਣਾ?
ਹਾਂਜੀ ਹਾਂਜੀ, ਚੌਪਾਲ ਦੇ ਉੱਤੇ ਜ਼ਰੂਰ ਦੇਖਿਓ। YouTube ਤੇ ਵੀ ਕਿੰਨੀ ਤਰੀਕ ਨੂੰ ਆ ਰਹੀ ਆ?
YouTube ਦਸ ਜਨਵਰੀ।
ਦਸ ਜਨਵਰੀ ਨੂੰ YouTube ਤੇ ਆ ਜਾਊਗੀ ਚੌਪਾਲ ਦੇ, ਤੁਸੀਂ ਦੇਖੋ, ਬਹੁਤ ਹੱਸੋਗੇ ਸਾਰੀ ਫਿਲਮ ਦੇ ਵਿੱਚ।
ਹਾਂਜੀ।
ਆ ਮੇਰੇ ਵੀਰ ਨੇ ਮਲੰਗੇ ਨੇ ਲਿਖੀ ਆ।
ਸੋ ਮਲੰਗਾ ਜੀ, ਤੁਹਾਡੇ ਤੋਂ ਵੀ ਜਾਣਨਾ ਚਾਹਾਂਗੇ, ਕਨਸੈਪਟ ਦਿਮਾਗ ਦੇ ਵਿੱਚ ਕਿਵੇਂ ਆਇਆ ਤੁਹਾਡੇ?
ਬਸ
ਕਨਸੈਪਟ ਤਾਂ ਬੌਬੀ ਬਾਜਵਾ ਜੀ, ਅਸੀਂ ਗੁੜ ਲੈਣ ਖੜੇ ਸੀ ਇੱਕ ਦਿਨ, ਕਿੱਥੇ ਸੀਗੇ? ਘੜੂਏ।
ਹਾਂ, ਨਹੀਂ, ਅਸੀਂ ਚੁ- ਚੁੰਨੀ ਤੋਂ ਚੁੰਨੀ ਤੋਂ ਸ਼ੂਟ ਕਰਕੇ ਆ ਰਹੇ ਸੀਗੇ
ਚਾਰ ਲਾਈਨ ਖੜੇ ਹੋਗੇ।
ਹਾਂ,
ਅੱਛਾ,
ਤੇ ਉੱਥੋਂ।
ਉਹ ਤੇ ਹਾਂ ਸ਼ੂਟ ਕਰਨ ਆ ਆ ਰਹੇ ਸੀਗੇ, ਉਹ ਤੇ ਗੁੜ ਵੇਚ ਰਹੇ ਸੀ, ਹੁਣ ਕਢਾੜੀ ਕਢਾੜੀ ਲੱਗੀ ਸੀ ਤੇ
ਹਾਂਜੀ, ਹਾਂ
ਹਾਂ ਹਾਂ
ਹਾਂ, ਗੁੜ ਲੈ
ਮੈਂ ਕਿਹਾ ਇਹਨੂੰ Martban ਚ ਪਾ ਲਿਓ। ਉਹ ਕਹਿੰਦੇ Martban ਟਾਈਟਲ ਬਹੁਤ ਵਧੀਆ, ਨਾਲ ਨਾਲ ਹੀ ਲਿਖ ਦਿਓ ਫਿਲਮ।
ਹਾਂ ਹਾਂ,
ਉਹ ਉਸ ਟਾਈਮ ਗੁੜ ਲੈਂਦੇ ਉਹ ਟਾਈਟਲ ਰੱਖਤਾ ਸੀਗਾ।
ਇਹ ਗੁੜ ਲੈਂਦੇ ਲੈਂਦੇ ਅਸੀਂ ਟਾਈਟਲ ਰੱਖਿਆ ਫਿਲਮ ਦਾ Martban.
ਉਸ ਤੋਂ ਬਾਅਦ ਤੁਸੀਂ ਹੁਣ ਫਿਲਮ ਦੇਖਿਓ ਤੇ ਫਿਲਮ ਦੇਖ ਕੇ ਪਤਾ ਲੱਗੂਗਾ ਤੁਹਾਨੂੰ, ਜੇ ਹੁਣੇ ਦੱਸਤਾ।
ਕਾਮੇਡੀ ਹੈ ਸਾਰੀ, ਸਾਰੀ ਕਾਮੇਡੀ ਹੈ।
ਹਾਂ, ਔਰ ਗੁੜ ਨਹੀਂ, ਸਟਾਇਰ ਬਹੁਤ ਹੈ। ਜਿਹੜੀਆਂ ਸਾਡੀਆਂ ਸਮਾਜਿਕ ਕੁਰੀਤੀਆਂ ਹੈਗੀਆਂ ਨੇ, ਉਹਨਾਂ ਤੇ ਬਹੁਤ ਸਟਾਇਰ ਕੀਤਾ ਹੈ। ਕਿਵੇਂ ਲਾਲਚੀ ਪ੍ਰਾਹੁਣੇ ਘਰਾਂ ਦੇ ਵਿੱਚ ਆ ਕੇ ਡਾਕਾ ਮਾਰਦੇ ਆ, ਹਨਾ, ਉਹ ਚੀਜ਼ਾਂ ਨੂੰ ਬੜਾ ਕੁਝ ਦਿਖਾਇਆ ਉਹਦੇ ਵਿੱਚ ਔਰ ਹਾਸ ਰਸ ਦੇ ਵਿੱਚ ਹੈ ਸਾਰਾ ਤਕਰੀਬਨ।
ਸੋ ਗੁਰਚੇਤ ਜੀ, ਕਾਮੇਡੀ ਪੰਚ ਤੁਹਾਡੇ ਆਪਣੇ ਵੀ ਹੁੰਦੇ ਆ, ਸੋ ਕਿੰਨੇ ਕੁ ਯੂਜ਼ ਕੀਤੇ ਇਸ ਫਿਲਮ ਦੇ ਵਿੱਚ ਤੁਸੀਂ?
ਮੈਂ ਤਾਂ ਤਕਰੀਬਨ ਜਿੰਨੇ ਮਰਜ਼ੀ ਲਿਖ ਲੈ ਮਲੰਗਾ, ਮੈਂ ਆਪਦੇ ਤਾਂ ਪਾਉਣੀ ਪਾਉਣੇ ਹੁੰਦੇ।
ਸੋ ਇੱਕ ਦੋ ਕਾਮੇਡੀ ਪੰਚ ਸਾਨੂੰ ਚਾਹੀਦੇ ਤੁਹਾਡੇ ਵੱਲੋਂ।
ਹੁਣ ਮੈਂ ਤਾਂ ਮੈਂ ਤਾਂ ਯਾਦ ਹੀ ਨਹੀਂ ਹੁਣ, ਡਾਇਲੌਗ ਤਾਂ ਟਾਈਮ ਹੋ ਜਾਂਦਾ, ਛੇ ਮਹੀਨੇ ਹੋ ਗਏ ਹਨਾ।
ਮਤਲਬ ਯਾਦ ਨਹੀਂ ਡਾਇਲੌਗ ਕਿਉਂਕਿ ਟਾਈਮ ਯਾਦ। ਹਾਂ,
ਉਦੋਂ ਤਾਂ ਤਾਜ਼ਾ ਤਾਜ਼ਾ ਚਾਹੇ ਤੁਸੀਂ ਸਾਰੀ ਸਕ੍ਰਿਪਟ ਸੁਣ ਲਓ।
ਹਾਂ, ਤੱਤੀ ਤੱਤੀ ਤਿਆਰ ਹੁੰਦੀ।
ਹਾਂ, ਵੈਸੇ ਹੁਣ ਡਾਇਲੌਗ ਸਾਰੇ ਬਹੁਤ ਵਧੀਆ ਡਾਇਲੌਗ ਨੇ।
ਨਹੀਂ, ਮੈਨੂੰ ਡਾਇਲੌਗ ਯਾਦ ਹੈ ਤੁਹਾਡਾ ਇੱਕ, ਉਹ ਜਿਹੜਾ ਕਹਿੰਦੇ ਵੀ ਵਿਆਹ ਤੋਂ ਬਾਅਦ ਕੌਣ ਬਣਦਾ ਡਾਕੂ।
ਕਿਹੜਾ ਜੀ?
ਹਾਂ, ਇਸੇ ਕੰਮ ਜੋਗੇ ਰਹੇ
ਹਾਂ,
ਹਾਂ ਹਾਂ।
ਨੇ ਫਿਰ ਤਾਂ।
ਹਾਂ, ਮੰਗਲ ਸਿੰਘ ਡਾਕੂ,
ਇਹ ਨਹੀਂ ਮਲੰਗਾ ਜੀ, ਡਾਇਲੌਗ ਬੋਲ ਹੀ ਦੋ।
ਹਾਂ,
ਡਾਕੂ ਮੰਗਲ ਸਿੰਘ ਨਹੀਂ ਜੀ।
ਮੰਗਲ ਸਿੰਘ ਡਾਕੂ।
ਡਾਕੂ ਨਹੀਂ ਜੀ, ਮੰਗਲ ਸਿੰਘ।
ਕਿਉਂ?
ਮੈਂ ਡਾਕੂ ਬਣਨਾ ਜੀ, ਫਿਰ ਮੇਰਾ ਵਿਆਹ ਹੋ ਗਿਆ ਜੀ।
ਸੋ ਤੁਹਾਨੂੰ ਪੁੱਛਾਂਗੇ ਬੌਬੀ ਜੀ, ਡਾਇਰੈਕਸ਼ਨ ਹੈ ਨਾ, ਬਾ ਕਮਾਲ, ਅ, ਗੁਰਚੇਤ ਜੀ ਨੇ ਅ, ਦੱਸ ਹੀ ਦਿੱਤਾ।
ਜੀ ਜੀ
ਸੋ ਜਿਹੜੀ ਸਟਾਰ ਕਾਸਟ ਦੀ ਚੋਣ ਹੁੰਦੀ ਹੈ ਹਨਾ, ਉਹ ਕਿਵੇਂ ਤੁਹਾਡੇ ਦਿਮਾਗ ਵਿੱਚ ਆਈ ਕਿ ਕਿਹੜੀ ਕਿਹੜੀ ਸਟਾਰ ਕਾਸਟ ਆਪਾਂ ਲਈ ਇਸ ਫਿਲਮ ਦੇ ਵਿੱਚ?
ਜੀ ਜੀ ਉਹਨਾਂ ਨੂੰ ਐਕਚੁਅਲੀ ਅਸੀਂ ਜਿਹੜੀ ਫਿਲਮ ਲਿਖੀ ਜਦੋਂ ਮੈਂ ਤੇ ਮਲਕੀਤ ਜੀ ਨੇ, ਤਾਂ ਉਹ ਅਹ, ਅਹ, ਕੋਈ ਨਹੀਂ, ਲਗਾ ਦਿਓ ਜੀ, ਲਗਾ ਦਿਓ, ਇਹ ਬਹੁਤ ਜ਼ਰੂਰੀ ਹੈ। ਹਾਂ, ਤੇ ਅਸੀਂ ਫਿਲਮ ਜਦੋਂ ਡਿਸਕਸ ਕਰ ਰਹੇ ਸੀਗੇ ਤੇ ਅਸੀਂ ਆਪਣੇ ਆਲਮੋਸਟ ਕਰੈਕਟਰਾਂ ਦੇ ਮੁਤਾਬਕ ਸਾਰੇ ਗੁਰਚੇਤ ਜੀ ਨੂੰ ਸਾਹਮਣੇ ਰੱਖ ਕੇ ਉਹਨਾਂ ਦਾ ਕਰੈਕਟਰ ਲਿਖਿਆ, ਜਾਂ ਹੋਰ ਜਿੰਨੇ ਵੀ ਅ, ਰੋਜ਼ੀ ਜੀ ਲਈ ਸਪੈਸ਼ਲ ਕਰੈਕਟਰ ਕ੍ਰੀਏਟ ਕੀਤਾ ਗਿਆ, ਔਰ ਉਹ ਜਿੰਨੇ ਕੁ ਸਾਡੇ ਆਪਣੇ ਐਕਟਰ ਨੇ ਜਿੰਨ ਉਹਨਾਂ ਨੂੰ ਸਾਹਮਣੇ ਰੱਖ ਕੇ ਫਿਰ ਅਸੀਂ ਉਸ ਤਰੀਕੇ ਨਾਲ ਸਾਰੇ ਕਰੈਕਟਰ ਲਿਖੇ ਗਏ। ਇਸ ਪਹਿਲਾਂ ਦਿਮਾਗ ਸੀਗਾ ਵੀ ਇਹ ਕਰੈਕਟਰ ਐਕਟਰ ਇਹ ਕਰੈਕਟਰ ਕਰ ਰਿਹਾ, ਤਾਂ ਉਸ ਹਿਸਾਬ ਨਾਲ ਸਾਰੀ ਕ੍ਰੀਏਟ ਕੀਤਾ ਗਿਆ ਸਾਰੀ ਫਿਲਮ ਨੂੰ। ਜੀ ਜੀ
ਸੋ ਕਿੰਨਾ ਕੁ ਟੀਮ ਨੇ ਤੁਹਾਨੂੰ ਤੰਗ ਕੀਤਾ?
ਨਹੀਂ, ਟੀਮ ਮੇਰੀ ਤੰਗ ਨਹੀਂ ਕਰਦੀ ਕਿਉਂਕਿ ਮੇਰੇ ਆਰਟਿਸਟ ਬਹੁਤ ਪਿਆਰੇ ਨੇ ਸਾਰੇ। ਤੇ ਆ ਰੋਜ਼ੀ ਜੀ ਖੜੇ ਨੇ ਪਿੱਛੇ, ਸਿਮਰਨ ਖੜੇ ਨੇ, ਆ ਭੰਗੂ ਸਾਹਿਬ ਖੜੇ ਨੇ, ਤੇ ਆ ਸਾਡਾ ਪ੍ਰਤੀਕ ਖੜਾ ਪਿੱਛੇ, ਸਰਬੰਸ ਪ੍ਰਤੀਕ ਖੜੇ ਨੇ। ਠੀਕ ਹੈ, ਐਕਟਰ ਸਾਰੇ ਆ ਜਾਓ ਯਾਰ ਮੇਰੇ ਕੋਲ।
ਆਹ ਖੜਾ ਇੱਕ ਇੱਧਰ।
ਤੇ ਔਰ ਤੰਗ ਨਹੀਂ ਕੋਈ ਕਰਦਾ, ਇਹ ਸਾਡੀ ਟੀਮ ਬਹੁਤ ਅੱਛੀ ਹੈ, ਇੱਕ ਫੈਮਿਲੀ ਦੀ ਤਰ੍ਹਾਂ। ਵੈਸੇ ਵੀ ਅਹ, ਮੇਰਾ ਸ਼ੁਰੂ ਤੋਂ ਹੀ ਰਿਹਾ ਕਿ ਜੋ ਵੀ ਅਸੀਂ ਪ੍ਰੋਜੈਕਟ ਕਰ ਰਹੇ ਹਾਂ, ਉਹ ਨਾ ਤੇ ਉੱਥੇ ਕੋਈ ਡਾਇਰੈਕਟਰ ਹੁੰਦਾ, ਨਾ ਕੋਈ ਐਕਟਰ ਹੁੰਦਾ, ਇੱਕ ਫੈਮਿਲੀ ਹੈ। ਅਸੀਂ ਆਪਣਾ ਸਵੇਰੇ ਜਾਂਦੇ ਹਾਂ, ਸ਼ਾਮ ਨੂੰ ਸ਼ੂਟ ਕਰਕੇ ਪਤਾ ਨਹੀਂ ਚੱਲਦਾ ਕਦੋਂ ਪੈਕਅਪ ਹੋਇਆ ਕਦੋਂ, ਫਿਰ ਸਵੇਰੇ ਉੱਦਾਂ ਇਕੱਠੇ ਹੋ ਜਾਈਦਾ। ਤੇ ਉਹ ਮੇਰੇ ਲਈ ਸ਼ੁਰੂ ਤੋਂ ਇਹ ਬੜਾ ਅੱਛਾ ਹੈ ਕਿ ਜਿੰਨਾ ਜਿੰਨੇ ਵੀ ਐਕਟਰਾਂ ਨੇ ਮੇਰੇ ਨਾਲ ਜਾਂ ਜਿਨ੍ਹਾਂ ਨਾਲ ਅਸੀਂ ਕੰਮ ਕਰਦੇ ਹਾਂ, ਇੱਕ ਫੈਮਿਲੀ ਦਾ ਮਾਹੌਲ ਹੁੰਦਾ ਹਮੇਸ਼ਾ ਹੀ, ਤਾਂ ਅੱਛਾ ਲੱਗਦਾ। ਆਪਣੀ ਟੀਮ, ਸਾਡੇ ਆਲਮੋਸਟ ਐਕਟਰ ਸਾਰੇ ਪਰਮਾਨੈਂਟ ਹੀ ਨੇ, ਪੂਰੀ ਟੀਮ ਰਿਪੀਟ ਹੁੰਦੀ ਰਹਿੰਦੀ ਹੈ।
ਸੋ ਲੋਕੇਸ਼ਨਸ ਦੀ ਜੇਕਰ ਆਪਾਂ ਗੱਲ ਕਰੀਏ, ਕਿੱਥੇ ਕਿੱਥੇ ਲੋਕੇਸ਼ਨ ਔਰ ਕਿੰਨੇ ਦਿਨਾਂ 'ਚ ਤੁਸੀਂ ਇਹ ਸਾਰਾ ਜਿਹੜਾ ਸ਼ੂਟ ਹੈ ਅ, ਮੁਕਾਇਆ?
ਸਰ, ਤੁਸੀਂ ਉੱਧਰ ਬਹਿ ਜਾਓ,
ਇਹ ਇਹ ਇੱਕ ਘੰਟੇ ਦੀ ਫਿਲਮ ਹੈ, ਸਾਡੇ ਦਸ ਦਿਨ ਲੱਗੇ ਆ ਫਿਲਮ ਨੂੰ। ਔਰ ਆਪਾਂ ਆਲਮੋਸਟ ਮੋਹਾਲੀ ਦੇ ਪਿੰਡਾਂ ਦੇ ਵਿੱਚ, ਮੋਹਾਲੀ ਦੇ ਕੋਲ।
ਇੱਧਰ ਆਓ। ਨਾ ਨਾ।
ਸਰ ਆਓ ਜੀ, ਸਾਡੀ ਇੱਕ ਆ ਸਰ ਸਾਡੇ ਅਹ, ਕੈਪਟਨ ਸਾਹਿਬ, ਸਾਡੀ ਫਿਲਮ ਆ ਰਹੀ ਹੈ ਅੱਗੇ ਇੱਕ ਹੋਰ, ਉਹ ਵੀ ਜਲਦੀ, ਬਹੁਤ ਜਲਦੀ। ਐਮ ਐਸ ਮੰਡੇਰ ਸਾਹਿਬ, ਇਹਨਾਂ ਦੇ ਰਹਿਨੁਮਾਈ ਹੇਠ ਅਸੀਂ ਫਿਲਮ ਕੀਤੀ ਹੈ ਚੱਲੇ ਯਾਰ ਕੋਚੀਲਾ, ਕਿਉਂਕਿ ਸਰ ਸਰ ਪਹੁੰਚੇ ਨੇ ਹੁਣੇ, ਨਾਲ ਉਹ ਵੀ ਯਾਦ ਆ ਗਿਆ। ਤੇ ਬਹੁਤ ਜਲਦ ਉਹ ਵੱਡੀ ਫਿਲਮ ਹੈ, ਉਹ ਅੱਛੇ ਪਲੇਟਫਾਰਮਸ ਤੇ ਔਰ ਰਿਲੀਜ਼ ਕਰਾਂਗੇ ਉਹਨੂੰ ਬਕਾਇਦਾ। ਤੇ ਬਹੁਤ ਅੱਛਾ ਤੁਹਾਨੂੰ ਇਹ ਵੀ ਕਾਮੇਡੀ ਹੈ, ਉਹ ਕਾਮੇਡੀ ਹੈ ਥੀਮ, ਪਰ ਕੁਝ ਹੋਰ ਆ ਦਾ ਬਹੁਤ ਅੱਛੇ ਥੀਮ ਤੇ ਅਸੀਂ ਫਿਲਮ ਕੀਤੀ ਹੈ। ਉਹ 'ਚ ਸਟਾਰ ਕਾਸਟਿੰਗ ਬਹੁਤ ਅੱਛੀ ਹੈ ਸਾਡੀ। ਤੇ ਇਹਨਾਂ ਨਾਲ ਨੈਕਸਟ ਫਿਲਮ ਅਸੀਂ ਬਹੁਤ ਜਲਦ ਕਰਨ ਜਾ ਰਹੇ ਹਾਂ ਇੱਕ ਹੋਰ। ਤਾਂ ਔਰ ਤੁਸੀਂ ਕੋਈ ਕੁਐਸਚਨ ਕੀਤਾ ਸੀ ਮੈਨੂੰ ਹੁਣੇ ਕੋਈ?
ਤੁਸੀਂ ਮੈਨੂੰ
Martban ਬਾਰੇ ਭੁੱਲ ਗਏ? ਹਾਂ ਹਾਂ ਹਾਂ, ਨਾ ਕੋਈ ਨਹੀਂ।
ਤੁਸੀਂ ਆਪਣਾ ਹੀ ਸਵਾਲ ਮੈਨੂੰ ਭੁਲਵਾਤਾ।
ਲੋਕੇਸ਼ਨਸ ਦੱਸਤਾ ਮੈਂ ਕਿ ਅਸੀਂ ਅ, ਮੋਹਾਲੀ ਦੇ ਆਸ-ਪਾਸ ਪਿੰਡਾਂ 'ਚ ਫਿਲਮ ਸ਼ੂਟ ਕੀਤੀ ਹੈ। ਪਿਓਰ ਇੰਟਰਟੇਨਿੰਗ ਫਿਲਮ ਹੈ, ਇੰਟਰਟੇਨ ਵਾਸਤੇ, ਔਰ ਪੇਂਡੂ, ਪਿਓਰ ਪੇਂਡੂ ਸਾਡੇ ਲੈਂਗੁਏਜ ਔਰ ਸਬਜੈਕਟ ਮਿਲੇਗਾ ਤੁਹਾਨੂੰ।
ਅਸਲ 'ਚ ਬੋਬੀ ਜੀ ਇੰਨੇ ਕੁ ਜ਼ਿਆਦਾ ਐਕਸਾਈਟਡ ਹੋ ਗਏ ਸੀ ਪ੍ਰੋਡਿਊਸਰ ਨੂੰ ਦੇਖ ਕੇ, ਕਿਉਂਕਿ ਹੋਰ ਫਿਲਮਾਂ ਦੀ ਉਡੀਕ ਕਾਫੀ ਜ਼ਿਆਦਾ ਰਹਿੰਦੀ ਹੈ। ਸੋ ਇੱਕ ਪ੍ਰੋਡਿਊਸਰ ਵੀ ਮੇਰੇ ਨਾਲ ਖੜੇ ਨੇ। ਸਰ, ਤੁਹਾਡੀ ਅੱਜ ਦੀ ਫੀਲਿੰਗ ਕਿੱਦਾਂ ਦੀ ਹੈ, ਕਿਉਂਕਿ ਇਹਨਾਂ ਨੇ Martban ਜਿਹੜੀ ਫਿਲਮ ਹੈ ਚੌਪਾਲ ਤੇ ਫਾਈਨਲੀ ਰਿਲੀਜ਼ ਹੋ ਚੁੱਕੀ ਹੈ ਔਰ ਹੋਰ ਵੀ O T T platform ਤੇ ਇਹ ਆਣੀ ਹੈ। ਸੋ ਤੁਹਾਡੀ ਫਿਲਮ ਦੀ ਵੀ ਕਾਫੀ ਜ਼ਿਆਦਾ ਵੇਟ ਹੈ, ਉਹ ਕਦੋਂ ਤੱਕ ਰਿਲੀਜ਼ ਕਰੋਗੇ ਤੁਸੀਂ?
ਬਸ ਜਲਦ ਹੋ ਰਹੀ ਹੈ ਜੀ ਰਿਲੀਜ਼, ਕਿਉਂਕਿ
ਜਲਦ ਅੱਜ ਅਸੀਂ ਅੱਜ ਹੀ ਉਹਦਾ ਸ਼ਾਇਦ ਇੱਕ ਦੋ ਦਿਨ 'ਚ ਉਹਦੀ ਫਿਰ ਪ੍ਰੈਸ ਕਾਨਫਰੰਸ ਅਲੱਗ ਕਰਾਂਗੇ ਆਪਾਂ, ਪ੍ਰੋਪਰਲੀ ਕਰਾਂਗੇ। ਬਹੁਤ ਜਲਦ ਉਹਨੂੰ ਹੀ ਅਸੀਂ ਅ, ਅੱਛੇ ਪਲੇਟਫਾਰਮ ਤੇ ਲੈ ਕੇ ਆ ਰਹੇ ਹਾਂ। ਉਹ ਠੀਕ
ਸੋ ਰੋਜ਼ੀ ਮੈਮ, ਤੁਹਾਡੀ ਵੀ ਫੀਲਿੰਗ ਅੱਜ ਮੈਂ ਜਾਣਨਾ ਚਾਹਾਂਗੀ, ਤੁਸੀਂ ਵੀ ਅੱਜ ਪਹੁੰਚੇ ਹੋ, ਸੋ ਪ੍ਰੈਸ ਕਾਨਫਰੰਸ ਰੱਖੀ ਗਈ ਸੀ ਅੱਜ ਫਿਲਮ ਦੇ ਲਈ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹ ਕਹਿਣਾ ਚਾਹਾਂਗੀ ਕਿ Martban ਫਿਲਮ ਜਿਹੜੀ ਅੱਜ ਅਸੀਂ ਜਿਹਦੇ ਲਈ
ਫੜ ਹੀ ਲਓ।
ਲੋੜ ਹੈ,
ਹਾਂ।
ਨਾ ਫੜ ਲਓ, ਫੜ ਲਓ।
ਅੱਜ ਅਸੀਂ Martban ਫਿਲਮ ਵਾਸਤੇ ਇਕੱਠੇ ਹੋਏ ਹਾਂ ਔਰ ਇਹ ਫਿਲਮ ਰਿਲੀਜ਼ ਚੌਪਾਲ ਤੇ ਹੋ ਚੁੱਕੀ ਹੈ ਗਿਆਰਾਂ ਵਜੇ। ਬਹੁਤ ਵਧੀਆ ਫਿਲਮ ਹੈ। ਮੈਨੂੰ ਜਿਹੜੀ ਇਸ ਫਿਲਮ ਦੇ ਵਿੱਚ ਸਭ ਤੋਂ ਵਧੀਆ ਗੱਲ ਲੱਗੀ, ਉਹ ਇਹ ਹੈ ਕਿ ਇਹਦੇ ਵਿੱਚ ਕਾਮੇਡੀ ਥੋਪੀ ਨਹੀਂ ਗਈ। ਇਹਦੀ ਸਟੋਰੀ ਇਹੋ ਜਿਹੀ ਹੈ, ਸਾਰੀ ਸਿਚੁਏਸ਼ਨ ਤੇ ਇੱਕ ਖੜੀ ਹੋਈ ਹੈ ਔਰ ਡਾਇਲੌਗਸ ਦੇ ਵਿੱਚ, ਸਟੋਰੀ ਦੇ ਵਿੱਚ ਹੀ ਕਾਮੇਡੀ ਹੈ। ਅ, ਮ- ਮੈਂ ਪਿਛਲੇ ਬੜੇ ਸਾਲਾਂ ਤੋਂ ਦੇਖ ਰਹੀ ਹਾਂ ਕਿ ਫਿਲਮਾਂ ਇਹੋ ਜਿਹੀਆਂ ਬਣਦੀਆਂ ਜਿਹਦੇ ਵਿੱਚ ਨਾ ਕਾਮੇਡੀ ਥੋਪੀ ਜਾਂਦੀ ਹੈ, ਲੋਕਾਂ ਨੂੰ ਜ਼ਬਰਦਸਤੀ ਹਸਾਇਆ ਜਾਂਦਾ ਹੈ, ਪਰ ਇਹਦੇ ਵਿੱਚ ਮੈਨੂੰ ਕੁਝ ਅਲੱਗ ਲੱਗਿਆ ਹੈਗਾ ਕਿ ਕਹਾਣੀ ਇੱਕ ਗਲਤ ਫਹਿਮੀ ਤੇ ਇੱਕ ਘਰ ਦਾ ਸੀਰੀ, ਮੈਂ ਸ਼ਾਰਟ ਜਿਹਾ ਦੱਸਦੀ ਹਾਂ, ਘਰ ਦਾ ਸੀਰੀ ਹੈ ਜਿਹੜਾ ਘਰ ਦਾ ਜਦੋਂ ਬਜ਼ੁਰਗ ਮਰਦਾ ਤੇ ਉਹ ਕੁਝ ਬੋਲ ਕੇ ਜਾਂਦਾ ਹੈ, ਉਹਨੂੰ ਸੁਣਨ 'ਚ ਹੀ ਜਿਹੜੀ ਗਲਤ ਫਹਿਮੀ ਹੁੰਦੀ ਹੈ ਤੇ ਅਗਲਿਆਂ ਨੂੰ ਸੁਣਨ ਦੇ ਵਿੱਚ ਜਿਹੜੀ ਗਲਤ ਫਹਿਮੀ ਹੋ ਜਾਂਦੀ ਹੈ, ਉਸੇ ਗਲਤ ਫਹਿਮੀ ਦੇ ਆਲੇ ਦੁਆਲੇ ਸਾਰੀ ਕਹਾਣੀ ਘੁੰਮਦੀ ਹੈ। ਬਹੁਤ ਵਧੀਆ ਫਿਲਮ ਹੈ ਤੇ ਮੈਂ ਸਾਰਿਆਂ ਨੂੰ ਕਹਿਣਾ ਚਾਹਾਂਗੀ ਕਿ ਇਹਨੂੰ ਚੌਪਾਲ ਤੇ ਜ਼ਰੂਰ ਵੇਖੋ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ।
Thank you ma'am. ਸੋ ਭਾਜੀ, ਤੁਹਾਡੇ ਕਰੈਕਟਰ ਬਾਰੇ ਵੀ ਮੈਂ ਜਾਣਨਾ ਚਾਹਾਂਗੀ, ਕਿਉਂਕਿ ਤੁਸੀਂ ਵੀ ਅ, ਕਿਰਦਾਰ, ਅ, ਜੇਕਰ ਮੈਂ ਟ੍ਰੇਲਰ ਦੀ ਗੱਲ ਕਰਾਂ, ਮੈਂ ਟ੍ਰੇਲਰ ਦੇਖਿਆ ਸੀ, ਤੁਹਾਡਾ ਵੀ ਇੱਕ ਕਿਰਦਾਰ ਹੈ ਇਸ ਫਿਲਮ ਦੇ ਵਿੱਚ, ਸੋ ਕੀ ਕਹਿਣਾ ਚਾਹੋਗੇ ਆਪਣੇ ਕਿਰਦਾਰ ਲਈ?
ਮੈਮ, ਮੇਰਾ ਜਿਹੜਾ ਕਿਰਦਾਰ ਹੈਗਾ ਇਸ ਫਿਲਮ ਦੇ ਵਿੱਚ ਸਰਪੰਚ ਦਾ ਕਿਰਦਾਰ ਹੈ ਤੇ ਇਹ ਜਿਹੜੀ ਫਿਲਮ ਹੈ full fledged family comedy film ਹੈਗੀ ਆ ਤੇ ਬੜਾ ਮਜ਼ਾ ਆਇਆ ਇਸ ਟੀਮ ਦੇ ਨਾਲ। ਮੈਂ ਪਹਿਲੀ ਵਾਰ ਕੰਮ ਕੀਤਾ, ਮੈਨੂੰ ਸਾਰੀ ਟੀਮ ਬਹੁਤ ਪਿਆਰੀ ਲੱਗੀ ਤੇ ਮਲੰਗਾ ਭਾਜੀ ਥੋੜਾ ਮੈਨੂੰ ਪਹਿਲਾਂ ਦਾ ਜਾਣਦੇ ਨੇ ਤੇ ਬਹੁਤ ਅੱਛਾ ਲੱਗਿਆ। ਮੈਂ ਤਾਂ ਸਿਰਫ ਇਹੀ ਕਹੂੰਗਾ ਕਿ ਇਸ ਜਿਹੜੀ ਇਹ ਜਿਹੜੀ ਟੀਮ ਹੈਗੀ ਆ, ਆਉਣ ਵਾਲੇ ਟਾਈਮ ਦੇ ਵਿੱਚ ਮੈਂ ਇਹਨਾਂ ਦੇ ਲਈ ਅੱਧੇ ਬੋਲ ਤੇ ਹਾਜ਼ਰ ਹੋ ਜਾ।
ਕਿਆ ਬਾਤ ਹੈ, ਕਿਆ ਬਾਤ ਹੈ।
ਬਹੁਤ ਅੱਛੀ।
ਮਤਲਬ ਇੰਨੀ ਅੱਛੀ ਫੀਲਿੰਗ ਤੁਹਾਨੂੰ ਟੀਮ ਦੇ ਥਰੂ ਆਈ ਹੈ ਜਾਂ ਡਾਇਰੈਕਟਰ ਦੇ ਥਰੂ ਆਈ ਹੈ?
ਹਾਂਜੀ,
ਮੈਨੂੰ ਲੱਗਦਾ ਸਾਰੀ।
ਸਾਰੇ ਜੀ, ਸਾਰੇ ਸਾਰੇ ਟੀਮ, ਡਾਇਰੈਕਟਰ ਸਾਹਿਬ ਬੌਬੀ ਬਾਜਵਾ ਜੀ, ਮਲਕੀਤ ਮਲਿੰਗਾ ਜੀ, ਗੁਰਚੇਤ ਭਾਜੀ, ਤੁਸੀਂ ਸਾਰੇ ਜਿੰਨੇ ਵੀ ਕਰੈਕਟਰ ਸੀਗੇ, ਮੈਨੂੰ ਮਤਲਬ ਫੀਲ ਨਹੀਂ ਹੋਇਆ ਕਿ ਮੈਂ ਅਮ, ਅਣਜਾਣ ਲੋਕਾਂ ਦੇ ਵਿੱਚ ਫਿਰਦਾ ਤੇ ਇਸੇ ਕਰਕੇ ਮੈਂ ਆਪਣੇ ਦਿਲ ਤੋਂ ਹੀ ਕਹਿ ਰਿਹਾ ਕਿ ਅੱਗ- ਅ, ਆਉਣ ਵਾਲੇ ਟਾਈਮ ਦੇ ਵਿੱਚ ਇਨ ਫਿਊਚਰ ਜਦੋਂ ਵੀ ਮੈਨੂੰ ਇਹ ਬ- ਅ, ਬੁਲਾਉਣਗੇ, ਮੈਂ ਅੱਧੇ ਬੋਲ ਤੇ ਇਹਨਾਂ ਦੇ ਕੋਲ ਹਾਜ਼ਰ ਹੋ ਜਾਵਾਂਗਾ।
ਕਿਆ ਬਾਤ ਹੈ। ਸੋ ਇੱਕ ਚੀਜ਼ ਹੋਰ ਜਾਣਨਾ ਚਾਹਾਂਗੀ, ਇੱਕ ਤੁਹਾਡੇ ਨਵੇਂ ਪ੍ਰੋਜੈਕਟ ਕੋਈ ਹੈ ਕਿ ਮਤਲਬ ਤੁਹਾਡੇ ਕਮਿੰਗ ਸੂਨ ਆ ਰਹੇ ਹੋਣ?
ਹਾਂਜੀ ਮੈਮ, ਮੈਂ ਇਸ ਤੋਂ ਬਾਅਦ ਇੱਕ ਮੇਰੀ ਫਿਲਮ ਕੀਤੀ ਹੈ, ਬਲਜੀਤ ਨੂਰ ਜੀ ਨੇ ਡਾਇਰੈਕਟ ਕੀਤੀ ਹੈ, ਜਨੌਰ, ਉਸ ਦਾ ਨਾਮ ਟਾਈਟਲ ਹੈਗਾ ਜਨੌਰ।
ਉਹ ਪਾਲੀ ਸੰਧੂ ਜੀ ਉਹਨਾਂ ਵਿੱਚ ਲੀਡ ਰੋਲ ਤੇ ਨੇ, ਉਹ ਫਿਲਮ ਆ ਰਹੀ ਹੈ। ਇੱਕ ਮੈਂ ਹਨੀ ਦੀ ਸਨੀ, ਹਨੀ ਦੀ ਸਨੀ, ਉਹਦੇ ਵਿੱਚ ਬੀ ਐਨ ਸ਼ਰਮਾ ਸਾਹਿਬ, ਰੁਪਿੰਦਰ ਰੂਪੀ ਮੈਮ, ਹਨੀ ਮੱਟੂ ਸਾਹਿਬ, ਤੇ ਉਹ ਮੇਰੀ ਫਿਲਮ ਆ ਰਹੀ ਹੈ। ਇੱਕ ਤੰਦੂਰ ਫਿਲਮ ਆ ਰਹੀ ਹੈ, ਤੰਦੂਰ ਆ ਉਸ ਦਾ ਨਾਮ। ਚਾਰ ਪੰਜ ਫਿਲਮਾਂ ਹੈਗੀਆਂ ਜਿਹੜੀਆਂ ਔਨ ਦਾ ਵੇ ਹੈਗੀਆਂ ਮੇਰੀ।
ਸੋ ਅ, ਕਿਰਦਾਰਾਂ ਦੀ ਆਪਾਂ ਗੱਲ ਕਰੀਏ, ਕਿਰਦਾਰ ਸਾਰਿਆਂ ਨੇ ਤੁਹਾਡੇ ਨਾਲ ਕੰਮ ਕੀਤਾ ਹੈ। ਕਈ ਵਾਰ ਹੁੰਦਾ ਨਾ ਕਿ ਜਿਹੜਾ ਦਿਲ ਨੂੰ ਛੂਹਣ ਵਾਲਾ ਹੋਵੇ, ਕਿਹੜਾ ਕਿਰਦਾਰ ਤੁਹਾਨੂੰ ਸਭ ਤੋਂ ਜ਼ਿਆਦਾ ਬੈਟਰ ਲੱਗਿਆ ਇਸ ਫਿਲਮ ਦੇ ਵਿੱਚ?
ਮੈਨੂੰ <laughs> ਇਹਦੇ ਵਿੱਚ ਮੈਨੂੰ ਤਾਂ ਮੇਰਾ ਹੀ ਲੱਗਿਆ,
ਨਹੀਂ ਹੁੰਦਾ, ਇਹ ਵੀ ਹੋਣਾ ਚਾਹੀਦਾ ਆਪਣਾ ਵੀ।
ਕਿਉਂਕਿ ਕਿਉਂਕਿ ਪਤਾ ਕੀ ਆ, ਮੈਨੂੰ ਜਦੋਂ ਮੈਨੂੰ ਇਹਨਾਂ ਨੇ ਫਿਲਮ ਬਾਰੇ ਦੱਸਿਆ ਕਿ ਕਾਮੇਡੀ ਫਿਲਮ ਹੈ, ਮੈਨੂੰ ਆਪਣੇ ਆਪ ਨੂੰ ਲੱਗਦਾ ਸੀ ਕਿ ਮੇਰੇ ਫੇਸ ਨੂੰ ਦੇਖ ਕੇ, ਜਿੱਦਾਂ ਮੈਨੂੰ ਲੋਕ ਕਹਿ ਦਿੰਦੇ ਨੇ ਵੀ ਤੇਰਾ ਗੁੱਸੇ ਵਾਲਾ ਫੇਸ ਲੱਗਦਾ ਜਾਂ ਨਾ, ਤੇ ਮੈਨੂੰ ਆਪਣੇ ਆਪ ਨੂੰ ਲੱਗਦਾ ਸੀ ਕਿ ਮੈਂ ਕਾਮੇਡੀ ਕਰ ਪਾਵਾਂਗੇ ਕਿ ਨਹੀਂ।
Yes yes.
ਪਰ ਜਿੱਦਾਂ ਰੋਜ਼ੀ ਮੈਮ ਨੇ ਦੱਸਿਆ ਪਹਿਲਾਂ ਹਨਾ ਵੀ ਇਹਦੇ ਤੇ ਵਿੱਚ ਇਹਦੇ ਵਿੱਚ ਕਾਮੇਡੀ ਥੋਪੀ ਨਹੀਂ ਗਈ ਹੈਗੀ, ਇਹਦੇ ਵਿੱਚ ਕਾਮੇਡੀ ਆਪਣੇ ਆਪ ਜਿਹੜੀ ਹੈਗੀ, ਮਤਲਬ ਮੈਨੂੰ ਇਹ ਨਹੀਂ ਲੱਗਿਆ ਕਿ ਮੈਂ ਕਾਮੇਡੀ ਕਰ ਰਿਹਾ, ਮੈਨੂੰ ਲੱਗ ਰਿਹਾ ਸਿਚੁਏਸ਼ਨ ਦੇ ਹਿਸਾਬ ਨਾਲ ਜੋ ਫਿਲਮ ਨੂੰ ਚਾਹੀਦਾ ਮੈਂ ਉਸੇ ਤਰ੍ਹਾਂ ਨਾਲ ਮਤਲਬ ਕੀਤਾ ਹਨਾ, ਤੇ ਬਹੁਤ ਸੋਹਣੀ ਫਿਲਮ ਬਣੀ ਆ ਵੈਸੇ।
ਸੋ thank you ਭਾਜੀ। ਸੋ ਮੇਰੇ ਨਾਲ ਅ, ਸਿਮਰਨ ਜੀ ਵੀ ਖੜੇ ਨੇ, ਕਾਫੀ ਜ਼ਿਆਦਾ ਫਿਲਮਾਂ ਦੇ ਵਿੱਚ ਆ ਵੀ ਚੁੱਕੇ ਨੇ। ਸੋ ਅ, Martban ਮੂਵੀ ਦਾ ਵੀ ਇੱਕ ਇਹ ਬਹੁਤ ਅਹਿਮ ਰੋਲ ਇਹਨਾਂ ਨੇ ਅਦਾ ਕੀਤਾ, ਕਿਉਂਕਿ ਮੇਨ ਲੀਡ ਦੀ ਜੇਕਰ ਆਪਾਂ ਗੱਲ ਕਰੀਏ, ਸਾਰੇ ਹੀ ਮੇਨ ਲੀਡ ਤੇ ਹੁੰਦੇ ਨੇ, ਕੋਈ ਆਪਾਂ ਇੱਕ ਨੂੰ ਨਹੀਂ ਕਹਿ ਸਕਦੇ, ਬਟ ਇਹਨਾਂ ਦਾ ਵੀ ਇੱਕ ਬਹੁਤ ਵੱਡਾ ਰੋਲ ਹੈ ਇਸ ਫਿਲਮ ਦੇ ਵਿੱਚ, ਹੈ ਨਾ? ਸੋ ਮੈਂ ਵੀ ਤੁਹਾਡੇ ਤੋਂ ਜਾਣਨਾ ਚਾਹਾਂਗੀ, ਫਿਲਮ ਦੇ ਵਿੱਚ ਕੀ ਤੁਹਾਡਾ ਰੋਲ ਹੈ ਔਰ ਕੀ ਸਾਡੀ ਆਡੀਅੰਸ ਨੂੰ ਕਹਿਣਾ ਚਾਹੋਗੇ, ਕਿਉਂਕਿ ਅੱਜ ਜਿਹੜੀ ਫਿਲਮ ਹੈ ਫਾਈਨਲੀ ਰਿਲੀਜ਼ ਹੋ ਚੁੱਕੀ ਹੈ, ਕਾਫੀ ਦੇਰ ਤੋਂ ਕਾਫੀ ਵੇਟ ਸੀਗੀ ਇਸ ਫਿਲਮ ਦੀ, ਹੈ ਨਾ ਤੁਹਾਨੂੰ?
ਮੇਨ ਗੱਲ ਤਾਂ ਇਹ ਹੈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਵੀ ਇਸ ਫਿਲਮ ਵਿੱਚ ਹੋ। ਹੁਣ ਮੈਂ ਤੁਹਾਡਾ ਇੰਟਰਵਿਊ ਲੈਂਦੀ ਹਾਂ, ਤੁਸੀਂ ਦੱਸੋ ਪਹਿਲਾਂ ਆਪਣਾ।
ਨਹੀਂ, ਮੈਨੂੰ ਬਹੁਤ ਹੀ ਅ, ਵਧੀਆ ਲੱਗਿਆ ਇਸ ਫਿਲਮ ਦੇ ਵਿੱਚ ਸਾਰੀ।
ਹਾਂਜੀ ਹਾਂਜੀ
ਜੇਕਰ ਆਪਾਂ ਸਟਾਰ ਕਾਸਟ ਦੀ ਗੱਲ ਕਰੀਏ, ਮੈਂ ਵੀ ਫਸਟ ਟਾਈਮ ਹੀ ਕੰਮ ਕੀਤਾ ਸੀ, ਮਤਲਬ ਮੇਰਾ ਕੋਈ ਏਦਾਂ ਦਾ ਹੈ ਨਹੀਂ, ਐਜ਼ ਏ ਜਰਨਲਿਸਟ ਤੋਂ ਲੈ ਕੇ ਮੈਂ ਐਜ਼ ਏ ਐਕਟਰਸ the role ਕੀਤਾ, ਉਹ ਮੈਨੂੰ ਬਹੁਤ ਬਹੁਤ ਅੱਛਾ ਲੱਗ ਰਿਹਾ ਸੀਗਾ।
ਹਾਂਜੀ ਮਤਲਬ ਸਾਨੂੰ ਇਹ ਲੱਗਿਆ ਜਿਵੇਂ ਆਪਣੀ ਫੈਮਿਲੀ 'ਚ ਨਾ ਇੰਜੋਏ ਕਰਨ ਗਏ ਹੈ ਨਾ, ਏਦਾਂ ਹੀ ਲੱਗਿਆ।
ਯੈਸ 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 ਯੈਸ।
ਆਪਾਂ ਤਿੰਨੇ ਸੀਗੇ, ਨੂੰਹਾਂ ਦਾ ਕਰੈਕਟਰ ਸੀਗਾ, ਪਰ ਐਵੇਂ ਲੱਗਦਾ ਸੀ ਸੱਚੀ ਹੈ ਭੈਣਾਂ ਦਾ, ਭੈਣਾਂ ਦਾ।
ਮਤਲਬ ਮੈਨੂੰ ਹਾਂ ਨਹੀਂ, ਹਾਂ, ਭੈਣਾਂ ਦਾ ਕਰੈਕਟਰ ਸੀ। ਸੋ ਮੈਨੂੰ ਬਿਲਕੁਲ ਐਦਾਂ ਦਾ ਮਹਿਸੂਸ ਨਹੀਂ ਹੋਣ ਦਿੱਤਾ ਇਹਨਾਂ ਨੇ ਬਿਲਕੁਲ ਵੀ ਕਿ ਮਤਲਬ ਇਹ ਕੋਈ ਅਦਰ ਪਰਸਨ ਸਾਡੇ ਨਾਲ ਆਇਆ, ਕਿਉਂਕਿ ਹੋਰਾਂ ਨਾਲ ਤਾਂ ਇਹ ਕਾਫੀ ਵਾਰ ਕੰਮ ਕਰ ਚੁੱਕੇ, ਪਰ ਫਾਈਨਲੀ ਜਿਹੜਾ ਮੈਨੂੰ ਪਹਿਲੀ ਵਾਰ ਕੰਮ ਕਰਨ ਨੂੰ ਮਿਲਿਆ ਹੈ ਨਾ ਤੁਹਾਡੇ ਨਾਲ, ਸੀਰੀਅਸਲੀ ਬਹੁਤ ਅੱਛਾ ਲੱਗਿਆ।
ਹਮ ਹਮ ਹਾਂਜੀ ਹਾਂਜੀ। ਹਮ ਬੜਾ ਮਜ਼ਾ ਆਇਆ। ਹਾਂਜੀ ਹਾਂਜੀ।
ਸੋ ਹੁਣ ਤੁਹਾਡੇ ਤੋਂ ਤੁਹਾਡੀ ਫੀਲਿੰਗ ਜਾਣਨਾ ਚਾਹਾਂਗੀ ਮੈਂ।
ਨਹੀਂ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਮੈਂ ਅਹ, ਪਹਿਲਾਂ ਕਾਫੀ ਫਿਲਮਾਂ ਇਹਨਾਂ ਦੇ ਨਾਲ ਕੰਮ ਕਰ ਚੁੱਕੀ ਹਾਂ ਤੇ ਮੈਨੂੰ ਵਧੀਆ ਲੱਗਦਾ। ਬੋਬੀ ਸਰ ਬਹੁਤ ਵਧੀਆ ਡਾਇਰੈਕਟਰ ਹੈ, ਸਾਨੂੰ ਬਹੁਤ ਵਧੀਆ ਕਰਵਾਉਂਦੇ ਕੰਮ ਹਰ ਫਿਲਮ ਵਿੱਚ। ਸਾਨੂੰ ਇੰਝ ਨਹੀਂ ਲੱਗਦਾ ਕਿ ਡਾਇਰੈਕਟਰ ਹੈ ਸਾਨੂੰ ਪ੍ਰੈਸ਼ਰ ਪੈ ਜਾਂਦਾ, ਇੱਦਾਂ ਕੋਈ ਗੱਲ ਨਹੀਂ। ਉਹ ਬਹੁਤ ਵਧੀਆ ਹੈ ਨਾ, ਪਤਾ ਹੀ ਹੈ, ਬਹੁਤ ਵਧੀਆ ਤਰੀਕੇ ਨਾਲ ਸਾਨੂੰ ਹੈਂਡਲ ਕਰਦਾ ਹੈ।
ਹਾਂਜੀ, ਬਹੁਤ
ਸਗੋਂ ਸ਼ਾਇਦ ਅਸੀਂ ਤੰਗ ਕਰਦੇ ਹੋਣੇ ਉਹਨਾਂ ਨੂੰ।
ਸੋ ਸ਼ੂਟ ਦੌਰਾਨ ਕੋਈ ਮੈਮਰੀ ਤੁਹਾਨੂੰ ਇਹ ਦਿਮਾਗ 'ਚ ਹੋਵੇ ਤੁਹਾਡੇ,
ਹਾਂਜੀ ਹਾਂ, ਯਾਦ ਹੈ। ਮਤਲਬ ਕਈ ਮੈਂਬਰਸ ਹੈਗੇ ਹਨ, ਕਿੱਦਾਂ ਦੀ ਮਤਲਬ?
ਕੁਝ ਖਾਸ ਹੋਵੇ ਜਿਹੜੀ ਮਤਲਬ ਅਮ, ਦਿਮਾਗ 'ਚ ਰਹਿੰਦੀ ਹੈ ਕਿ ਯਾਰ ਉਸ ਸ਼ੂਟ ਦੌਰਾਨ ਇਹ ਚੀਜ਼ ਹੋਈ ਸੀਗੀ ਜਿਹੜੀ ਕਦੇ ਨਾ ਭੁੱਲਣ ਵਾਲੀ ਹੋਵੇ।
ਹਾਂ
ਗਰਮੀ ਬਹੁਤ ਸੀ ਉਸ ਦਿਨ।
ਹਾਂਜੀ, ਗਰਮੀ, ਸੱਚ ਗਰਮੀ ਵੀ ਸੀ। ਇੱਕ ਸਰਦੀਆਂ ਵਿੱਚ ਆਪਾਂ ਸ਼ੂਟ ਕੀਤਾ ਇਹ ਜ਼ਿਆਦਾ ਤੁਹਾਨੂੰ ਯਾਦ ਹੈ ਕਿ ਗਰਮੀਆਂ 'ਚ ਸਾਨੂੰ ਫਿਰ ਸ਼ੂਟ ਕਰਨਾ ਪਿਆ ਸਵੈਟਰਾਂ ਲਾ ਕੇ।
ਉਹ ਤਾਂ ਉਹ ਤਾਂ ਫੀਲਿੰਗ ਮੈਂ ਵੀ ਸ਼ੇਅਰ ਕਰਨਾ ਚਾਹਾਂਗੀ, ਕਿਉਂਕਿ ਪਹਿਲਾ ਜਿਹੜਾ ਸ਼ੂਟ ਸੀਗਾ ਉਹ ਸਰਦੀਆਂ ਦੇ ਵਿੱਚ ਸੀ, ਜਦੋਂ ਦੁਬਾਰਾ ਗਰਮੀਆਂ ਦਾ ਸ਼ੂਟ ਆਇਆ, ਕਿਉਂਕਿ ਮੇਰਾ ਜਿਹੜਾ ਉਹ ਬਹੁਤ ਮੁਸ਼ਕਿਲ ਸੀਗਾ ਔਰ ਕਾਸਟਿਊਮ ਲੱਭਣੇ ਬੜੇ ਜ਼ਿਆਦਾ ਮੁਸ਼ਕਿਲ ਸੀਗੇ, ਕਿਉਂਕਿ ਇੱਕਦਮ ਕਾਲ ਆ ਗਈ ਕਿ ਤੁਸੀਂ ਸਵੇਰੇ ਪਹੁੰਚਣਾ ਹੈ, ਪ- ਉਹ ਸੰਭਾਲੇ ਵੇ ਹੁੰਦੇ ਆ ਸਾਰੇ।
ਹਾਂ, ਹਾਂਜੀ ਹਾਂਜੀ, ਉਹ ਦੁਬਾਰਾ ਸਾਨੂੰ ਕਾਸਟਿਊਮ ਪਾਣੀ ਪੈ ਗਈ ਸੀ। ਹਾਂਜੀ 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 ਹਾਂਜੀ, ਸਾਰੇ।
ਸੋ ਅ, ਜਦੋਂ ਅਸੀਂ ਕਾਲ ਪਿਕ ਕੀਤੀ, ਪਤਾ ਚੱਲਿਆ ਬੌਬੀ ਜੀ ਬੁਲਾ ਰਹੇ ਆ, ਸੌਰੀ। ਸੋ ਸਾਨੂੰ ਉਦੋਂ ਹੀ ਆਪਣੇ ਸਾਰੇ ਉਹ ਜਿਹੜੇ ਕਾਸਟਿਊਮ ਲੱਭਣੇ ਪਏ, ਹੈ ਨਾ?
ਬਹੁਤ ਮਜ਼ਾ ਆਇਆ। ਹਾਂਜੀ ਹਾਂਜੀ, ਬਹੁਤ ਵਧੀਆ ਫਿਲਮ ਹੈ, ਸਾਰੇ ਦੇਖੋ ਤੁਸੀਂ।
ਸੋ
ਬਹੁਤ ਕਾਮੇਡੀ ਹੈ ਇਸ ਫਿਲਮ ਵਿੱਚ। ਅਸੀਂ ਬਹੁਤ ਵਧੀਆ ਕਰੈਕਟਰ ਕੀਤਾ ਭੈਣਾਂ ਦਾ, ਸਾਰੇ ਦੇਖਿਓ।
ਸੋ ਸਾਰੇ ਕਿਰਦਾਰਾਂ ਦਾ ਤਾਂ ਅ, ਬਹੁਤ ਵਧੀਆ ਅ, ਕੰਮ ਤੁਸੀਂ ਪਹਿਲਾਂ ਹੀ ਦੇਖ ਚੁੱਕੇ ਹੋਵੋਗੇ, ਬਟ ਮੇਰਾ ਜਿਹੜਾ ਕੰਮ ਹੈ ਪਹਿਲੀ ਵਾਰ ਹੈ। ਤੁਹਾਨੂੰ ਜੇ, ਅ, ਮੇਰਾ ਕੰਮ ਕਿਵੇਂ ਲੱਗਿਆ, ਪਲੀਜ਼ ਆਪਣੇ ਕਮੈਂਟ ਰਾਹੀਂ ਜ਼ਰੂਰ ਦੱਸਿਓ। ਨਹੀਂ ਵੀ ਚੰਗਾ ਲੱਗਿਆ ਤਾਂ ਵੀ ਦੱਸਿਓ, ਤਾਂ ਕਿ ਅਸੀਂ ਅੱਗੋਂ ਇੰਪਰੂਵ ਕਰ ਸਕੀਏ, ਕਿਉਂਕਿ ਹਰੇਕ ਵਾਰ ਕੀ ਹੁੰਦਾ ਕਿ ਜਦੋਂ ਆਪਾਂ ਇੰਟਰਵਿਊ ਕਰਦੇ ਹਾਂ, ਉਹ ਐਦਾਂ ਕਹਿ ਦਿੰਦੇ ਕਿ ਬਹੁਤ ਹੀ ਵਧੀਆ ਕੰਮ ਹੈ।
ਤਾਂ ਵੀ ਦੱਸੋ ਤਾਂ ਕਿ ਅਸੀਂ, ਹਾਂਜੀ।
ਪਿੱਠ ਪਿੱਛੇ ਭਾਵੇਂ ਚਾਹੇ ਅਸੀਂ ਹੀ ਗੱਲ ਆਪਣੀ ਲਗਾ ਲਈਏ, ਪਿੱਠ ਪਿੱਛੇ ਕਹਿਣਗੇ ਕਿ ਨਾ ਯਾਰ, ਇਹਨੇ ਵਧੀਆ ਨਹੀਂ ਕੀਤਾ।
ਹੂੰ ਹੂੰ ਹਾਂਜੀ ਹਾਂਜੀ,
ਪਰ ਮੈਂ ਤੁਹਾਡੇ ਤੋਂ ਅ, ਤੁਹਾਡੀ ਫੀਲਿੰਗ ਜਾਣਨਾ ਚਾਹਾਂਗੀ ਕਿ ਤੁਹਾਨੂੰ ਸੀਰੀਅਸਲੀ ਤੁਹਾਡਾ ਸਾਡਾ ਜਿਹੜਾ ਕੀਤਾ ਹੋਇਆ ਕੰਮ ਅ, ਕਿਵੇਂ ਲੱਗਿਆ ਮਰਦ?
ਕਿੱਦਾਂ ਲੱਗ, ਕਿਉਂਕਿ ਆਪ ਨੂੰ ਸਾਨੂੰ ਪਤਾ ਨਹੀਂ ਲੱਗਦਾ, ਦੂਜੇ ਦੇਖਣਗੇ ਤਾਂ ਉਹ ਨੁਕਸ ਕੱਢਣਗੇ, ਤਾਂ ਹੀ ਅਸੀਂ ਅੱਗੇ ਜਾ ਕੇ ਵਧੀਆ ਕੰਮ ਕਰ ਲਾਂਗੇ।
ਹੂੰ ਜੀ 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 ਜੀ।
ਹਾਂਜੀ।
ਸੋ ਹੁਣ ਆਪਣੇ ਕਮੈਂਟ ਰਾਹੀਂ ਜ਼ਰੂਰ ਦੱਸਿਓ, ਤੁਹਾਨੂੰ ਸਾਡੀ ਇੰਟਰਵਿਊ ਵੀ ਕਿੱਦਾਂ ਲੱਗੀ, ਉਹ ਵੀ ਆਪਣੇ ਕਮੈਂਟ ਰਾਹੀਂ ਸਾਨੂੰ ਜ਼ਰੂਰ ਦੱਸਣਾ।